ਰੇੜੂਆ ਕੌਣ ਲਿਆਇਆ ਸੀਗਾ?
ਪਹਿਲਾਂ ਫਰੀਦਕੋਟ ਰਾਜਾ।
ਫਰੀਦਕੋਟ ਦਾ ਰਾਜਾ ਰੇੜੂਆ ਲਿਆ।
ਹਾਂ।
ਫੇਰ ਕੀ ਗੱਲਾਂ ਕਰਦੇ ਲੋਕ?
ਲੋਕ ਵੀ ਵੇਖਣ ਜਾਂਦੇ ਸੀ ਅੱਜ ਪਿੰਡਾਂ ਤੋਂ।
ਹੂੰ।
ਆਖਣਾ ਇਹ ਬੰਦਾ ਦੀਂਹਦਾ ਹੀ ਨਹੀਂ ਵਿੱਚ, ਉਵੇਂ ਬੋਲੀ ਜਾਂਦਾ।
ਹੂੰ। ਨਹੀਂ, ਸਵਾਰ ਕੇ ਦੱਸਣਾ ਵੀ ਉਹ ਤੂੰ ਆਣਾ ਕਿੱਥੇ ਜਲੰਧਰ, ਕਿੱਥੇ ਫਰੀਦਕੋਟ।
ਹਾਂ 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 ਵੀ ਕਿੱਥੇ ਵੀ ਫਰੀਦਕੋਟ ਗੱਲਾਂ ਹੋਈ ਜਾਂਦੀਆਂ, ਬੋਲਣ ਦਾ ਜਲੰਧਰ ਹੈ।
ਹਾਂ। ਹਾਂ।
ਇਉਂ ਸੀ।
ਤੇ ਕਿੱਥੋਂ ਜਾਂਦੇ ਸੀ ਲੋਕ?
ਇੱਥੋਂ ਪਿੰਡਾਂ ਚੋਂ।
ਸ਼ਹਿਰ ਨੂੰ?
ਹਾਂ, ਸ਼ਹਿਰ ਨੂੰ।
ਕਾਹਤੇ?
ਆ ਤੁਰ ਕੇ, ਉਦੋਂ ਸਾਧਨ ਕਿਹੜੇ ਸੀ?
ਰੇੜੂਆ ਸੁਣਨੀ।
ਤੇ ਹੋਰ।
ਲੈ, ਰੇੜੂਆ ਰਾਜਾ ਲਿਆ।
ਹਾਂ ਹਾਂ।
ਗਾਂਹ ਬੋਲ।
ਗਾਂਹ ਹੋਰ ਦੱਸ ਦੇਣਾ।
ਆਪਣੇ ਪਿੰਡ।
ਪਿੰਡ ਛਿਮਰੇ ਵਾਲੇ ਬਦਨਾ ਬੌਰੀਆਂ ਦਾ ਅਖਾੜਾ ਲੱਗਾ।
ਨਹੀਂ, ਜਿਹੜਾ ਅ- ਅਰਜਨ ਨੰਬਰਦਾਰ ਰੇੜੂਆ ਲਿਆਇਆ ਉਹ ਵੀ ਸੁਣਾ।
ਉਹ ਅਸੀਂ ਨਿੱਕੇ ਨਿੱਕੇ ਅਸੀਂ ਬਹੁਤ ਸੁਣਦੇ ਹੁੰਦੇ ਸਾਂ।
ਆਪਣੇ ਪਿੰਡ ਪਹਿਲਾ ਰੇੜੂਆ ਲਿਆ।
ਹਾਂ, ਪਹਿਲਾ ਰੇਡੀਓ ਇੱਥੇ ਆ ਸਾਰਾ ਰਾਹ ਭਰਿਆ ਜਾਂਦਾ ਸੀਗਾ।
ਹੂੰ।
ਬੈ ਬੈਠੇ
ਹੂੰ। ਕੀ ਕਰਦੇ?
ਮ- ਸੁਣੀ ਜਾਂਦੇ ਸਾਂ।
ਹੂੰ।
ਉਹਨੇ ਠੇਕਾ, ਇਹਦੇ ਕੋਲੇ ਉਦੋਂ ਸ਼ਰਾਬ ਦਾ ਠੇਕਾ ਹੁੰਦਾ ਸੀ।
ਹੂੰ।
ਐ ਛਿੜਕਾਅ ਕਰਕੇ, ਮੇਜ਼ ਲਾ ਕੇ।
ਹੂੰ। ਸਤਿ ਸ੍ਰੀ ਅਕਾਲ ਬੀਬੀ। ਅੱਛਾ।
ਪਾ- ਲੋਟ ਪਾਣੀ ਦੀ ਰੱਖ ਕੇ ਐ ਟੌਰ ਨਾਲ ਪੀਂਦਾ ਸੀ।
ਕੌਣ?
ਅਰਜਨ ਸਿੰਘ ਲੰਬੜਦਾਰ।
ਤੇ ਗਾਣੇ ਕਿਹੇ ਜਿਹੇ ਆਉਂਦੇ ਸੀ ਰੇਡੀਓ ਤੇ?
ਗਾਣੇ ਤਾਂ ਬਹੁਤ ਮਾੜੇ ਮੋਟੇ ਹੋਣੇ ਨਿੱਕੇ ਹੁੰਦੇ ਨੇ ਉਦੋਂ ਹੀ ਆ ਜੋਗਿੰਦਰ ਦਾ ਨਾਂ ਟੁਣੀਆਂ ਧਰਿਆ ਸੀ।
ਉਹ ਜਿਹੜਾ ਟੁਣੀਆਂ ਰਾਮ ਆਉਂਦਾ ਸੀ?
ਹਾਂ, ਟੁਣੀਆਂ ਰਾਮ ਆਉਂਦਾ ਸੀ।
ਅੱਛਾ।
ਇਹਦਾ ਨਾਂ ਟੁਣੀਆਂ ਧਰਤਾ।
ਜਿਹੜੇ ਉਹ ਠੰਡੂ ਰਾਮ, ਟੁਣੀਆਂ ਰਾਮ।
ਹਾਂ, ਠੰਡੂ ਰਾਮ।
ਅੱਛਾ, ਉਹਦਾ ਨਾਂ ਤਾਂ- ਤਾਂ ਪਵੇ ਜੋਗਿੰਦਰ ਦਾ ਨਾਂ ਟੁਣੀਆਂ।
ਹਾਂ, ਟੁਣੀਆਂ।
ਅੱਛਾ, ਤੇ ਇਹ ਬਦਨੇ ਬੌਰੀਆ ਕਿ ਕੀ ਆਂਦਾ ਸੀ?
ਇਹ ਛ- ਖ- ਅਖਾੜਾ ਲੱਗਾ ਛਿਮਰੇ ਵਾਲੇ।
ਕਿਹਦਾ?
ਆ ਗਾਉਣ ਵਾਲਿਆਂ ਦਾ।
ਅੱਛਾ।
ਤੇ ਉਦੋਂ ਪਾਬੰਦੀ ਸੀ ਨਾ, ਬੌਰੀਆਂ ਹੱਦ ਨਹੀਂ ਟੱਪ ਸਕਦੇ।
ਹੂੰ।
ਪਾ ਆਂਦਾ ਸੀ ਦੰਦੇ ਤੇ ਟਿੱਬੇ ਤੇ ਬਹਿ ਕੇ ਸੁਣੀ ਗਏ, ਇੰਨੀ ਸਾਡੀ ਤਾਕਤ ਨਹੀਂ ਸੀ ਵੀ ਸ਼ਿਮਰੇ ਵਾਲੇ ਜਾ ਵੜੀਏ।
ਅੱਛਾ, ਦੂਰ ਬੈਠੇ।
ਦੂਰ ਆਪਦੇ ਹੱਦ 'ਚ।
ਹੂੰ।
ਆਪਦੇ ਪਿੰਡ ਦੀ ਹੱਦ ਨਹੀਂ ਟੱਪ ਸਕਦੇ ਸੀ।
ਅੱਛਾ, ਸੁਣੀ ਗਏ।
ਹਾਂ, ਸੁਣੀ ਗਏ। ਕਿ ਰੇਡੀਓ ਦੀ ਆਵਾਜ਼ ਦੂਰ ਤਾਈਂ ਆਉਂਦੀ ਸੀ।
ਹੂੰ। ਤੇ ਹੋਰ ਤੂੰ ਕਿਹਦੇ ਕਿਹਦੇ ਅਖਾੜੇ ਵੇਖੇ ਬਾਈ?
ਆਪਾਂ ਤਾਂ ਇੱਕ ਦੋ ਹੀ ਵੇਖੇ ਏਡੇ, ਆਪਾਂ ਨਾ ਕੋਈ ਤੀਰਥਾਂ ਤੇ ਗਏ ਆ।
ਨਹੀਂ, ਤੀਰਥਾਂ ਤੇ ਤਾਂ ਨਹੀਂ ਗਿਆ, ਅਖਾੜਾ ਕੋਈ ਕਿਹਦਾ ਵੇਖਿਆ? ਸਦੀਕ ਦਾ?
ਆ ਇਹਦਾ ਵੇਖਿਆ ਇੱਕ- ਇੱਕ ਜਾਂ ਆਪਣੇ ਰਾਜਨ ਪਹਿਲਾਂ ਬਖਤੌਰੇ ਬੂਟੇ ਦੀ ਭੈਣ ਦੇ ਵਿਆਹ ਚ ਆਈ ਸੀ।
ਰਜਿੰਦਰ ਰਾਜਨ।
ਹਾਂ, ਤੇ ਫਿਰ ਬਾਬਾ ਸ਼ਾਵਰ ਸ਼ਾਹ ਨੂੰ ਕਹਿ ਕੇ ਮੇਲੇ ਤੇ ਮੰਗਾ ਲਈ ਸੀ ਕਿਰਾਂ।
ਆਪਣੇ ਬਾਬਿਆਂ ਦੇ ਮੇਲੇ ਤੇ?
ਹਾਂ, ਮੰਗਾ ਲਈ ਸੀ।
ਹੂੰ। ਬਹੁਤ ਪੁਰਾਣੀ ਹੈਗੀ ਹਲੇ ਮੋਹਾਲੀ ਰਹਿੰਦੀ ਆ ਉਹ।
ਠੀਕ ਹੈ।
ਖਰਬੂਜੇ ਵਰਗੀ ਜੱਟੀ ਵੇ ਮੈਂ ਖਾਲੀ ਕਾਲੇ ਨਾਗ ਨੇ।
ਹਾਂ।
ਇਹਦਾ ਇਹ ਜਿਹੇ ਗਾਣੇ ਆ, ਬਹੁਤ ਮਸ਼ਹੂਰ ਆ ਰਜਿੰਦਰ ਰਾਜਨ।
ਹਾਂ ਆ ਬਹੁਤ।
ਉਹ ਕਿਹੜਾ ਮਲ ਚਲਿਆ ਉਹਨੇ ਕਿਹਾ ਲੋਕੋ ਤੁਸੀਂ ਬਹੁਤ ਸੁਣਿਆ, ਕੁਛ ਸੁਣਿਆ, ਤੁਹਾਨੂੰ ਕੀੜੀ ਦੀ ਆਵਾਜ਼ ਕਿਤੇ ਸੁਣੀ ਹੈ?
ਹੂੰ। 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 ਹੂੰ।
ਮੈਂ ਕੀੜੀ ਦੀ ਆਵਾਜ਼ ਸੁਣਾਉਣਾ।
ਹੂੰ।
ਉਹ ਸਾਰੇ ਚੁੱਪ ਕਰਕੇ ਬਸ ਐਵੇਂ ਨੇ ਕਿਹਾ ਚੁੱਪ ਕਰ ਜੋ, ਖਾੜਾ ਸੁਣੋ, ਬੋਲੋ ਨਾ।
ਹੂੰ। ਹੂੰ। ਅੱਛਾ, ਮੁੜ ਕੇ ਨਾ ਸੁਣੀ ਕਿ ਨਹੀਂ ਸੁਣੀ?
ਕੀੜੀ ਦੀ ਆਵਾਜ਼ ਸੁਣਾਤੀ। ਸੁਣੀ
ਸਾਰੇ ਹੱਸ ਪਏ।
ਹੱਸ ਪਏ, ਹੱਸਣਾ ਹੀ ਸੀ।
ਕਮਾਲ ਆ।
ਹਾਂ, ਨਹੀਂ ਤੁਸੀਂ ਬਹੁਤ ਕੁਛ ਸੁਣਿਆ, ਕੀੜੀ ਦੀ ਆਵਾਜ਼ ਨਹੀਂ ਸੁਣੀ।
ਹੂੰ। ਇਹ ਹੋਰ ਖਾੜਾ ਕਿਹਦਾ ਕਿਹਦਾ ਲੱਗਾ ਆਪਣੇ ਪਿੰਡ? ਧੂਰੀ ਵਾਲਾ ਆਇਆ ਸੀ, ਕਰਮਜੀਤ ਧੂਰੀ।
ਇਹ ਨਹੀਂ ਆਪਾਂ ਸੁਣਿਆ।
ਬਖਤੌਰੇ ਬਾਬੇ ਉਹਨਾਂ ਦੇ।
ਬਖਤਾਵਰਾਂ ਦੇ ਇਹਨਾਂ ਦੇ।
ਹਾਂ।
ਫਿਰ ਇੱਕ ਬੰਸੇ ਦੀ ਕੁੜੀ ਦੇ ਵਿਆਹ 'ਚ ਖੜਾ, ਉਦੋਂ ਸਾਡੇ ਖਾਲੇ ਦਾ ਰੌਲਾ, ਆਪਾਂ ਨਹੀਂ ਗਏ।
ਹੂੰ, ਉਹ ਉਹ ਕਿਹਦਾ ਲੱਗਾ ਸੀ?
ਉਹ ਇਹਨਾਂ ਨਹੀਂ ਚੇਤਾ ਕਿਹਦਾ ਸੀ।
ਇਹ ਪੰਮੀ ਬੋਲੀ, ਪ- ਪੰਮੀ ਮ, ਉਹ ਆਈ ਸੀਗੀ ਪੰਮੀ ਪੋਲੀ ਤੇ ਗੁਰਚਰਨ ਪੋਲੀ ਆ।
ਹੂੰ।
ਗਮਦੂਰ ਕੇ ਵਿਆਹ ਸੀ ਕਿਹਦਾ? ਕਿ ਗਮਦੂਰ ਦਾ ਹੀ ਸੀ?
ਆਹੋ, ਗਮਦੂਰ ਦੀ ਭੈਣ ਦਾ ਸੀ।
ਆ ਉਦੋਂ ਆਏ ਸੀ।
ਹੂੰ।